ਇਹ ਜੀ ਅ ਅੱਜ ਦਾ ਇਹ ਸਪੈਸ਼ਲ ਆਪਰੇਸ਼ਨ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ ਜੀ ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜਿੰਨੇ ਹੈੱਡਕੁਆਰਟਰ ਦੇ ਅਫਸਰ ਨੇ ਇਹ ਜ਼ਿਲ੍ਹਾ ਪੁਲਿਸ ਦੇ ਨਾਲ ਕੋਆਰਡੀਨੇਟਸ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਰੋਜ਼ਪੁਰ ਫਾਜ਼ਲਕਾ ਤਰਨਤਾਰ ਵਿਠਾ ਬਗਾੜਾ ਗੁਰਦਾਸਪੁਰ ਤਾਨਕੋਟ ਉੱਤੇ ਸਾਰਾ ਬਾਰਡਰ ਅਜਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ ਈਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਅਰਮਿਨੇਸ਼ਨ ਚੈਕ ਅਪਰੇਸ਼ਨ ਚੱਲ ਰਿਹਾ ਤੇ ਸਾਰੇ ਜਿਹੜੇ ਅਫਸਰ ਨੇ ਉਹ ਅਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਹਾਂ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੋਕਿਆ ਵੱਲੋਂ ਅਸੀਂ ਹਮੇਸ਼ਾ ਉਨ੍ਹਾਂ ਦੀ ਸੇਵਾ ਲਈ ਉਨ੍ਹਾਂ ਦੀ ਸੁਰੱਖਿਰੀ ਤਤਪਰ ਹਾਂ ਔਰ ਹਮੇਸ਼ਾ ਉਨ੍ਹਾਂ ਦੀ ਸੇਵਾਵਾਂ ਦੇ ਖੜੇ ਨਿਕਾਸ ਐਂਪੋਰਟ ਨਹੀਂ ਆਸੇ ਰੂਟੀਨ ਦੀ ਚੈਕਿੰਗ ਆ ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਆ ਸਰ ਜਿਹੜਾ ਮਾਈਨ ਬਲਾਸਟ ਵਾਹਿੰਦਾ ਉਹਦੇ ਬਾਅਦ ਕੀ ਕਰਨਾ ਚਾਹੀਦਾ ਮਾਈਨ ਬਲਾਸਟ ਦੇਖੋ ਇਹ ਗੱਲ ਕੀਤਾ ਸੀ ਕਿ ਇਹ ਸਾਡਾ ਗਵਾਂਧੀ ਮਿਲਕ ਪਾਕਿਸਤਾਨੀ ਐਸਟਰੀ ਏਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਜੀ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਏਰੀਆ ਚ ਵੀ ਹੁੰਦੀਆਂ ਦੀਆਂ ਤੋ ਕੋਈ ਅਸੀਂ ਖਬਰੋਣਾਂ ਵਾਲੀ ਗੱਲ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਆ ਜੀ ਰਾਤ ਨੂੰ ਕਿਉਂਕਿ ਸਾਡੇ 10:30 ਤੋਂ ਕਿ ਗਲਤ ਤੋ ਹੀ ਪੀਸਰ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹ ਤਾਂ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਉਹ ਤਾਂ ਬੱਡ ਦੀ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜਾ ਕੀ ਖਾਸੀ ਕੀਤਾ ਗਿਆ ਸੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਬੰਦੇ ਨੇ ਬਰਾਹਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਹੈ ਨਾਕੇ ਲੱਗੇ ਨੇ ਉਹ ਅਸੀਂ ਹੁਣ ਮੈਂ ਔਰ ਐਸਪੀ ਸਾਹਿਬ ਔਰ ਐਸਪੀ ਹੈਡਕ quart ਸਾਹਿਬ ਜਾਣੇ ਸਰ ਪਬਲਿਕ ਅਵੇਅਰਨਸ ਤੋਂ ਟੋ ਡਵੈਲੋ ਕੀ ਮੈਸੇਜ ਹੈ ਇਸੋ ਪਬਲਿਕ ਪਬਲਿਕ ਵਾਸਤੇ ਤੇ ਇਹ ਪੀਲਾ ਜੀ ਇਹ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸਰਕਾਰ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਾਜ਼ਰ ਆ।